ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਸਤਿ ਸ਼੍ਰੀ ਅਕਾਲ ਜੀ, ਬਾਲੀਵੁੱਡ ਨਾਓ ਪੰਜਾਬੀ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਨਾਲ ਮੈਡਮ ginigursaz ਜੀ ਮੌਜੂਦ ਨੇ, ਜਿਹੜੇ ਕਿ ਭੰਗੜਾ ਜਿੰਮ ਟਰੇਨਰ ਨੇ ਤੇ ਇਹਨਾਂ ਨੇ ਸਟੱਡੀ ਦੇ ਵਿੱਚ ਵੀ ਪੀ ਐਚ ਡੀ ਕੀਤੀ ਹੋਈ ਆ। ਤੇ ਮੈਡਮ ਦਾ ਤੁਸੀਂ ਦੇਖ ਸਕਦੇ ਹੋ ਕਿ ਇਹ ਹੈਂਡੀਕੈਪਟ ਨੇ, ਫਿਰ ਵੀ ਭੰਗੜਾ ਜਿੰਮ ਟਰੇਨਰ ਨੇ ਤੇ ਲੋਕਾਂ ਨੂੰ ਸਿੱਖਿਆ ਦਿੰਦੇ ਨੇ ਕਿ ਕਿਸ ਤਰ੍ਹਾਂ ਜਿਹੜਾ ਭੰਗੜਾ ਪਾਇਆ ਜਾ ਸਕਦਾ।
ਇੱਕ ਹੋਰ ਵੀਰੇ ਆਏ ਸੀ, ਵੀਡੀਓ ਤੋਂ ਕੌਣ ਸੀ? ਆ ਗਏ ਵੀਰੇ, ਲਾਈਫ ਲਾਈਨ ਬਲੱਡ ਬੈਂਕ ਵਾਲੇ ਜਿਹੜੇ ਆ।
ਤੇ ਜਿਹੜੇ ਦਰਸ਼ਕ ਕਹਿੰਦੇ ਨੇ ਕਿ ਸਾਡੀਆਂ ਲੱਤਾਂ ਕੰਮ ਨਹੀਂ ਕਰਦੀਆਂ, ਸਾਡੀਆਂ ਬਾਹਾਂ ਕੰਮ ਨਹੀਂ ਕਰਦੀਆਂ, ਸਾਡਾ ਆਹ ਦੁਖਦਾ ਜੀ, ਉਹ ਦੁਖਦਾ ਜੀ, ਪਰ ਉਹ ਕੰਮ ਨਹੀਂ ਕਰਦੇ।
ਠੀਕ ਹੈ ਸਾਹਿਬ, ਕਿਆ ਬਾਤ। ਵੈਸੇ ਦੇਖਣ ਨਾਲ ਗੱਲ ਬੋਲ ਨਹੀਂ ਲੱਗਦਾ ਕਿ ਬਲੱਡ ਬੈਂਕ ਆ, ਜਦੋਂ ਸਾਨੂੰ ਕਿਤੇ ਲੋੜ ਪੈਂਦੀ ਹੈ ਨਾ, ਉਦੋਂ ਅਹਿਮੀਅਤ ਯਾਦ ਆਉਂਦੀ ਹੈ ਕਿ ਬਲੱਡ ਬੈਂਕ ਦੀ ਕੀ ਅਹਿਮੀਅਤ ਹੁੰਦੀ ਹੈ।
ਪਤਾ ਨਹੀਂ ਤਾਂ ਕੋਈ ਬਹਾਨਾ ਹੁੰਦਾ ਕੰਮ ਕਰਨ ਦਾ, ਪਰ ਜਿਹਨੇ ਕੰਮ ਕਰਨਾ ਉਹਨੇ ਕਰ ਹੀ ਲੈਣਾ। ਤੇ ਤੁਸੀਂ ਦੇਖ ਰਹੇ ਹੋ ਮੈਡਮ ਨੇ ਪੀ ਐਚ ਡੀ ਕੀਤੀ ਹੋਈ ਹੈ ਤੇ ਹੁਣ ਭੰਗੜਾ ਜਿੰਮ ਟਰੇਨਰ ਨੇ।
ਉਦੋਂ ਕਾਲਾਂ ਕਰਦੇ ਹਾਂ ਫਿਰ ਅਸੀਂ ਦੂਰੋਂ ਹੀ ਲੱਭਦੇ।
ਗੱਲਬਾਤ ਕਰਾਂਗੇ ਮੈਡਮ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਕਰਦੀ ਹਾਂ ਸਾਡੇ ਚੈਨਲ ਤੇ।
ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਬਾਲੀਵੁੱਡ ਨਾਓ ਪੰਜਾਬੀ ਟੀਵੀ ਦਾ ਬਹੁਤ ਧੰਨਵਾਦ ਕਰਦੀ ਹਾਂ ਜੇ ਤੁਹਾਡੇ ਸਦਕਾ ਮੈਨੂੰ ਸਾਰਿਆਂ ਨਾਲ ਰੂਬਰੂ ਹੋਣ ਦਾ
ਧੰਨਵਾਦ ਪੰਜਾਬ ਪ੍ਰੈਸ ਕਲੱਬ ਦਾ, ਵਿਰੋਧੀ ਨਸ਼ਾ ਜਾਗਰੂਕ ਸੈਮੀਨਾਰ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਤੇ ਸਾਰੇ ਵੀਰਾਂ ਦਾ
ਜੀ
ਮੌਕਾ ਮਿਲਿਆ।
ਧੰਨਵਾਦ। ਡਾਕਟਰ ਪਰਮਿੰਦਰ ਮੀਤੀ ਜੀ ਦਾ ਧੰਨਵਾਦ।
ਮੈਮ, ਗੱਲਬਾਤ ਕਰੀਏ ਜਿੱਦਾਂ ਕਿ ਤੁਹਾਡੇ ਜੀਵਨ ਤੋਂ ਸਟਾਰਟ ਕਰਦੇ ਹਾਂ, ਹਨਾ?
ਦੇਖੋ ਜੀ, ਬਲੱਡ ਨਾਲ ਤੁਸੀਂ ਦੋ ਜਾਨਾਂ ਬਚਾ ਸਕਦੇ ਹੋ ਤੇ
ਤੁਸੀਂ ਬਚਪਨ ਤੋਂ ਹੀ ਹੈਂਡੀਕੈਪਟ ਹੋ?
ਨਹੀਂ, ਬਚਪਨ ਤੋਂ ਨਹੀਂ ਸੀ, ਤਿੰਨ ਸਾਲ ਦੀ ਸੀ ਜਦੋਂ ਬੁਖਾਰ ਹੋਇਆ ਸੀ ਤੇ ਬੁਖਾਰ ਦੇ ਵਿੱਚ ਇੰਜੈਕਸ਼ਨ ਲੱਗ ਗਿਆ ਸੀ ਐਕਸਪਾਇਰੀ ਡੇਟ ਦਾ,
ਲੋਕਾਂ ਵਿੱਚ ਆਮ ਗੱਲ ਆ, ਲੋਕਾਂ ਨੂੰ ਡਰਾਇਆ ਜਾਂਦਾ ਵੀ ਬਲੱਡ ਕਢਾਉਣਾ ਪਤਾ ਨਹੀਂ ਕੀ ਹੋ ਜਾਂਦਾ। ਜਿਹੜਾ ਆਪਣਾ ਬਲੱਡ ਆ, ਉਹ ਚੌਵੀ ਘੰਟਿਆਂ 'ਚ ਪੂਰਾ ਹੋ ਜਾਂਦਾ
ਓਕੇ,
ਉਹਦੇ ਨਾਲ ਲੈਗਸ ਖਰਾਬ ਹੋ ਗਈਆਂ ਸੀ।
ਤੇ ਜਿਹੜੇ ਆਪਣੇ ਸੈੱਲ ਟੁੱਟ ਕੇ ਰਿਪੇਅਰ ਹੁੰਦੇ ਆ ਨਾ, ਉਹ ਚੁਰਾਸੀ ਦਿਨਾਂ 'ਚ ਦੁਬਾਰੇ ਨਵੇਂ ਬਣ ਜਾਂਦੇ ਨੇ।
ਅੱਛਾ, ਮਤਲਬ ਗਲਤ ਡਾਕਟਰਾਂ ਦੀ ਗਲਤੀ ਦੇ ਕਾਰਨ ਹਨਾ ਇੱਕ
ਹਾਂਜੀ ਹਾਂਜੀ।
ਤੇ ਡਰਨ ਦੀ ਕੋਈ ਲੋੜ ਨਹੀਂ ਗੀ।
ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹਨਾਂ ਨੇ ਉਹ ਕਰਤੀ ਹੈ।
ਹਰ ਇੱਕ ਤੰਦਰੁਸਤ ਵਿਅਕਤੀ ਨੂੰ, ਜਿਸ ਦੀ ਉਮਰ ਅਠਾਰਾਂ ਸਾਲ ਆ ਤੇ ਪੰਤਾਲੀ ਕਿਲੋ ਤੋਂ ਵਜਨ ਉੱਪਰ ਹੈ,
ਤੇ ਅੱਛਾ, ਫਿਰ ਸਟੱਡੀ ਵਗੈਰਾ ਕੀ ਕੀਤੀ ਹੈ?
ਸਟੱਡੀ ਮੈਂ ਅ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਆ, ਪੀ ਐਚ ਡੀ ਕੀਤੀ ਹੋਈ ਹੈ।
ਸੱਠ ਸਾਲ ਤੱਕ ਬਲੱਡ ਦਾਨ ਕਰ ਸਕਦਾ ਹੈ। ਤੁਸੀਂ ਸਾਲ 'ਚ ਚਾਰ ਵਾਰੀ ਖੂਨ ਦਾਨ ਕਰ ਸਕਦੇ ਹੋ।
ਰਿਲੀਜੀਅਸ ਸਟੱਡੀਜ਼ ਮੇਰਾ ਸਬਜੈਕਟ ਹੈ
ਖੂਨ ਦਾਨ ਕਰਕੇ ਤੁਸੀਂ ਦੋ ਜ਼ਿੰਦਗੀਆਂ ਬਚਾ
ਜੀ।
ਤੇ ਮੇਰਾ ਕੰਮ ਸੀ ਮੈਡੀਟੇਸ਼ਨ ਤੇ,
ਸਕਦੇ ਹੋ। ਇੱਕ ਬੜਾ ਲਾਂਭਾ
ਹੂੰ
ਤੇ ਉਹਦੇ ਤੇ ਕੀਤੀ ਹੈ।
ਆਉਂਦਾ ਗਾ ਬਈ, ਅਸੀਂ ਐਨ ਜੀ ਓ ਤੋਂ ਆ, ਮੈਂ ਦੋ ਹਜ਼ਾਰ ਅੱਠ ਤੋਂ ਚੁਤਾਲੀ ਵਾਰੀ ਮੇਰੀ ਖੁਦ ਦੀ ਡੋਨੇਸ਼ਨ ਹੈਗੀ।
ਮੈਮ, ਜਿੱਦਾਂ ਤੁਸੀਂ ਭੰਗੜਾ ਜਿੰਮ ਟ੍ਰੇਨਰ ਹੋ ਹਨਾ, ਤੇ ਕਦੇ ਕਦੇ ਔਖਾ ਨਹੀਂ ਲੱਗਦਾ ਪਰਮਾਤਮਾ ਨੂੰ ਕੋਈ
ਜਦੋਂ ਕਿਸੇ ਇੱਕ ਅੱਧੇ ਵੀਰ ਨੂੰ ਨਾ ਕਈ ਵਾਰੀ ਬਲੱਡ ਦੇਣ ਕੰਨੀ ਰਹਿ ਜਾਂਦਾ, ਕਿਉਂਕਿ ਕਈ
ਹਾਂਜੀ,
ਨਾਲ ਕੋਈ ਗਿਲਾ ਸ਼ਿਕਵਾ ਹੋਵੇ?
ਵਾਰੀ ਕਿਉਂਕਿ ਘਰੇਲੂ ਸਮੱਸਿਆ ਵੀ ਹੁੰਦੀਆਂ, ਫੈਮਿਲੀ ਦੀ ਪ੍ਰੋਬਲਮ ਵੀ ਹੁੰਦੀ ਹੈ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ ਜਾਂ ਬਲੱਡ ਬੈਂਕ 'ਚ ਬਲੱਡ ਨਹੀਂ ਹੁੰਦਾ।
ਥੋੜਾ ਔਖਾ ਲੱਗਦਾ ਹੁੰਦਾ ਸ਼ੁਰੂ ਸ਼ੁਰੂ ਚ, ਪਰ ਜਿਹੜੇ ਪਰਮਾਤਮਾ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਆ, ਉਹਨੇ ਤੁਹਾਨੂੰ ਉਸ ਕੰਮ ਨੂੰ ਕਰਨ ਦੇ ਲਈ ਬਹੁਤ ਸਾਰੇ ਰਸਤੇ ਬਣਾਏ
ਦੇਖੋ, ਜਦੋਂ ਆਪਾਂ ਕੈਂਪ ਲਾਉਂਦੇ ਹਾਂ, ਆਪਾਂ ਦਾਨ ਕਰਕੇ
ਬਿਲਕੁਲ
ਹੁੰਦੇ ਆ।
ਸਾਰਾ ਖੂਨ ਬਲੱਡ ਬੈਂਕ ਨੂੰ ਦੇ ਦਿੰਦੇ ਹਾਂ, ਠੀਕ ਹੈ?
ਆਪਾਂ ਨੂੰ ਖੁਦ ਉਹ ਰਸਤੇ ਪਛਾਣਨੇ ਪੈਣੇ ਆ। ਕੋਈ ਤੁਹਾਡੇ ਕੋਲ ਪਬਲਿਕ ਨਹੀਂ ਆਏਗੀ ਤੁਹਾਡੀ ਹੈਲਪ
ਉਹ ਐਮਰਜੈਂਸੀ ਸਾਰੇ ਵੀਰਾਂ ਨੂੰ ਲੱਗ ਜਾਂਦਾ।
ਬਿਲਕੁਲ ਬਿਲਕੁਲ।
ਕਰਨ, ਕੋਈ ਤੁਹਾਡੇ ਪੇਰੈਂਟਸ ਨਹੀਂ ਹੈਲਪ ਕਰਨਗੇ, ਕੋਈ ਤੁਹਾਡਾ ਭੈਣ ਭਰਾ ਨਹੀਂ ਦੱਸੇਗਾ।
ਹੁਣ ਬਲੱਡ ਬੈਂਕ ਕੋਈ ਆਉਂਦਾ, ਅਸੀਂ ਛੇਤੀ ਕਿਸੇ ਡੋਨਰ ਨਹੀਂ ਮੰਗਦੇ। ਜੇ ਸਾਡੇ ਕੋਲੇ ਬਲੱਡ ਨਹੀਂ ਹੈਗਾ ਤਾਂ ਕਰਕੇ ਅਸੀਂ ਡੋਨਰ
ਆਪਣੀ ਜ਼ਿੰਦਗੀ ਹੈ ਤੇ
ਹੂੰ
ਮੰਗਦੇ ਹੈਗੇ।
ਜ਼ਿੰਦਗੀ ਬਹੁਤ ਖੂਬਸੂਰਤ ਹੈ।
ਮੇਰੇ ਡੈਡੀ ਦਾ ਆਪਰੇਟ ਹੋਇਆ ਪੀਜੀਆਈ, ਮੈਨੂੰ ਖੁਦ ਡੋਨਰ ਬੁਲਾਉਣੇ ਪਏ।
ਤੇ ਮੈਂ ਹਮੇਸ਼ਾ ਇਹੀ ਕਹਿੰਦੀ ਹੁੰਦੀ ਹਾਂ, ਪੋਜ਼ਿਟਿਵ ਸੋਚਦੀ ਹੁੰਦੀ ਹਾਂ, ਪਰਮਾਤਮਾ ਨੇ ਮੈਨੂੰ ਜਿੱਥੇ ਰੱਖਿਆ
ਉਸ ਟਾਈਮ ਬਲੱਡ ਬੈਂਕ 'ਚ ਬਲੱਡ ਨਹੀਂ ਸੀਗਾ।
ਹੂੰ
ਮੈਂ ਉੱਥੇ ਬਹੁਤ ਖੁਸ਼ ਹਾਂ।
ਕਿਉਂਕਿ ਥੋੜ੍ਹੀ ਜਿਹੀ ਬੇਨਤੀ ਆ ਵੀ ਜਿਹੜੀ ਆਪਾਂ ਦਾਨ ਕਰਕੇ ਚੀਜ਼ ਨਾ, ਉਹਦੇ ਵੇਲੇ ਸ਼ਿਕਵਾ ਨਾ ਥੋੜ੍ਹਾ ਜਿਹਾ ਕਰਿਆ ਕਰੋ, ਥੋੜ੍ਹੀ ਜਿਹੀ ਹਿੰਮਤ ਕਰ ਲਿਆ ਕਰੋ ਆਪਾਂ,
ਤੇ ਉਹਨੇ ਜੇ ਮੈਨੂੰ ਇਸ ਤਰ੍ਹਾਂ ਬਣਾਇਆ ਤਾਂ ਉਹਨੇ ਮੈਨੂੰ ਬਹੁਤ ਰਸਤੇ ਵੀ ਸਿਖਾਏ ਨੇ ਲਾਈਫ ਦੇ ਵਿੱਚ
ਹੂੰ
ਠੀਕ ਹੈ ਜੀ?
ਅੱਗੇ ਵਧਣ ਦੇ, ਕੰਮ ਕਰਨ ਦੇ, ਤੇ ਉਹਨਾਂ ਰਸਤਿਆਂ ਤੇ ਹੀ ਚੱਲ ਕੇ ਮੈਂ ਭੰਗੜਾ ਸਿਖਾਉਂਦੀ ਹਾਂ।
ਤੇ ਧੰਨਵਾਦ ਬਈ ਜਿਹੜਾ ਬਾਈ ਨੇ ਪ੍ਰੋਗਰਾਮ ਕਰਾਇਆ ਤੇ ਸਾਰੇ ਵੀਰਾਂ ਦਾ ਧੰਨਵਾਦ।
ਹੂੰ
ਚਾਹਾਂ ਦਾ ਜੱਟ ਬਈ
ਮੈਨੂੰ ਢੰਗ ਪਤਾ ਚੱਲਦੇ ਨੇ, ਜੇ ਕੋਈ ਸਟੈਪ ਲੈਗ ਵਾਲਾ ਤਾਂ ਉਹਨੂੰ ਕਿਸ ਤਰ੍ਹਾਂ ਆਪਾਂ ਮੂਵ ਕਰਨਾ ਆਪਣੇ ਹੱਥਾਂ ਨਾਲ, ਇਹ ਚੀਜ਼ ਨੂੰ
ਬਿਲਕੁਲ
ਬਈ।
ਆਪਣਾ ਲੈਗ ਬਣਾ ਲਓ।
ਐਮਰਜੈਂਸੀ ਕਿਤੇ ਵੀ ਆਲ ਇੰਡੀਆ 'ਚ ਆਪਾਂ ਨੂੰ ਐਮਰਜੈਂਸੀ ਬਲੱਡ ਚਾਹੀਦਾ ਜਾਂਦਾ, ਉਹਦੇ ਆਪਾਂ ਨੰਬਰ ਵੀਰੇ ਅਠਾਨਵੇਂ ਸੱਤ
ਤੇ ਤੁਹਾਡੇ ਦਿਲ 'ਚ ਨਾ ਕੋਈ ਕੰਮ ਕਰਨ ਦੀ ਚਾਹ ਹੋਣੀ ਚਾਹੀਦੀ ਆ ਤੇ ਰਸਤੇ
ਬਿਲਕੁਲ
ਅਠਾਸੀ
ਖੁਦ ਬਣ ਜਾਂਦੇ ਆ।
ਬਿਲਕੁਲ।
ਤੀਹ ਪੰਜ ਇਕਤਾਲੀ, ਅਠਾਨਵੇਂ ਸੱਤ ਅਠਾਸੀ ਤੀਹ ਪੰਜ ਇਕਤਾਲੀ।
ਅੱਛਾ, ਤੁਸੀਂ ਭੰਗੜਾ ਜਿੰਮ ਟ੍ਰੇਨਰ ਹੋ ਤੇ ਉੱਥੇ ਮਤਲਬ ਗਰਲਸ ਸਿੱਖਦੀਆਂ ਜਾਂ ਬॉयਜ਼?
ਆਲ ਇੰਡੀਆ ਦੇ ਵਿੱਚ ਕਿਤੇ ਵੀ ਬਲੱਡ ਚਾਹੀਦਾ, ਆਪਣਾ ਡੋਨਰ ਵੀਰ ਉੱਥੇ ਪਹੁੰਚੂਗਾ ਤੇ
ਨਹੀਂ, ਗਰਲਜ਼ ਨੂੰ ਮੈਂ ਟ੍ਰੇਨ ਕਰਦੀ ਹਾਂ।
ਗਰਲਸ ਸਿੱਖਦੀਆਂ ਨਾ।
ਬਸ ਥੋੜੀ ਜਿਹੀ ਆਪਣੀ ਹਿੰਮਤ ਕਰਿਆ ਕਰੋ ਜੀ।
ਗਰਲਸ ਤੁਹਾਨੂੰ ਮਤਲਬ ਕੁਛ ਨਾ ਕੁਛ ਤਾਂ ਅੰਦਰੋਂ ਪੋਜ਼ਿਟਿਵ ਕਮੈਂਟ ਜਿਹੜੇ ਕਹਿ ਲਈਏ ਹਨਾ,
ਧੰਨਵਾਦ। ਲਓ ਜੀ, ਅਖੀਰ ਤੇ ਸਾਡੇ ਵੀਰ
ਹਾਂਜੀ ਹਾਂਜੀ
ਮਤਲਬ ਕੁਛ ਨਾ ਕੁਛ ਜਦੋਂ ਬੰਦਾ ਕੋਈ ਚੰਗਾ ਕੰਮ ਕਰਦਾ ਹਨਾ, ਉਹ ਦੇਖ ਕੇ ਅੰਦਰੋਂ ਇੱਕ ਜਿੱਥੇ ਕਹਿੰਦੇ ਆ ਨਾ ਵੀ ਤਾਰੀਫ ਕਰਨੀ ਚਾਹੀਦੀ ਆ, ਉੱਥੇ ਕਰਨੀ ਵੀ ਚਾਹੀਦੀ ਆ ਹਨਾ।
ਮੋੜ ਵੈਸੇ ਡਾਕਟਰ ਸਾਹਿਬ, ਇੱਕ ਮੋੜ ਸਾਹਿਬ ਨੇ ਮੈਨੂੰ ਪਹਿਲਾਂ ਹੀ ਕਿਹਾ ਸੀ, ਕਹਿੰਦੇ ਜਦੋਂ ਕੈਂਪ ਲਾਉਣਾ ਨਾ, ਪੰਦਰਾਂ ਯੂਨਿਟ ਬਲੱਡ ਪਹਿਲਾਂ ਮੈਂ ਆਪਣੀ ਲੈ ਕੇ ਆਉਂਗਾ, ਫਿਰ ਮਰਜ਼ੀ ਲੈ ਕੇ ਆਉਣਾ, ਠੀਕ ਹੈ?
ਹਾਂਜੀ
ਤੇ ਉਹਨਾਂ ਵੱਲੋਂ ਕੋਈ ਪੋਜ਼ਿਟਿਵ ਕਮੈਂਟ ਵੀ ਆਉਂਦੇ ਹੋਣਗੇ
ਤੇ ਇਹ ਕਹਿੰਦੇ ਵੀ ਪਹਿਲੀ ਸੂਈ ਤੇਰੇ ਹੀ ਲੱਗਣੀ ਹੈ, ਪੁਰਾਣਾ ਪਿੰਡ ਦਾ
ਹਾਂਜੀ।
ਤੁਹਾਨੂੰ ਜਦੋਂ ਸਿਖਾਉਂਦੇ ਹੋ ਤੁਸੀਂ?
ਤੂੰ ਖੂਨ ਤਾਂ ਆਪਾਂ ਕੱਢ ਹੀ ਸਕਦੇ ਆ।
ਮਤਲਬ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਜਿਮ ਟ੍ਰੇਨਰ ਮੇਰੇ ਮੈਮ ਨੇ, ਹਰਦੀਪ ਕੌਰ ਜੀ ਦਾ
ਠੀਕ ਆ ਮੋੜ ਸਾਹਿਬ? ਹਾਂਜੀ ਹਾਂਜੀ।
ਜੀ।
ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਜਦੋਂ ਹੀ ਮੈਂ ਫਸਟ ਟਾਈਮ ਜਿਮ ਦੇ ਵਿੱਚ ਗਈ ਸੀ ਤਾਂ ਮੈਨੂੰ ਇਹ ਚੀਜ਼ ਉਹਨਾਂ ਨੇ ਫੀਲ ਨਹੀਂ ਹੋਣ ਦਿੱਤੀ ਕਿ ਤੂੰ ਵੀਲ ਚੇਅਰ ਤੇ ਹੈ, ਤੂੰ ਜਿਮ ਕਿੱਦਾਂ ਕਰੇਂਗੀ,
ਲਓ ਜੀ, ਉਹ ਪੰਦਰਾਂ ਵਾਸਤੇ ਸੋਲਵੀਂ ਇਹਨਾਂ ਦੀ ਇੱਕ ਜੂਨ ਹੈਗੀ, ਕਿਤੇ ਬੈਠਾ ਬੈਠਾ ਮੋੜ ਸਾਹਿਬ, ਠੀਕ ਆ? ਤਾਂ ਬਹੁਤ ਬਹੁਤ ਧੰਨਵਾਦ ਮੋੜ ਸਾਹਿਬ
ਹੂੰ
ਹਨਾ।
ਦਾ, ਜਿਹੜੇ ਹਾਜ਼ਰੀ ਲਵਾਉਂਦੇ ਆ।
ਉਹਨਾਂ ਨੇ ਹਰ ਇੱਕ ਕੋਸ਼ਿਸ਼ ਕੀਤੀ ਮੈਂ ਕਿਹੜੀ ਕਿਹੜੀ ਐਕਸਰਸਾਈਜ਼ ਕਰ ਸਕਦੀ
ਹੂੰ
ਤਸੱਲੀ ਨਾਲ, ਤਸੱਲੀ ਨਾਲ, ਫਿਰ ਉਹ ਮੁੜ ਕੇ ਗੀਤ ਤੇ ਗੀਤ ਲਾ ਜਾਂਦੇ ਨਾ ਇਹ
ਹਾਂ, ਹਨਾ। ਗਿੰਨੀ ਤੂੰ ਇਹ ਕਰਕੇ ਦੇਖ, ਤੂੰ ਇਹ ਕਰ ਸਕਦੀ ਹੈ, ਇਹਨੂੰ ਤੂੰ ਇਸ ਤਰੀਕੇ ਕਰਕੇ ਦੇਖ।
ਬਿਲਕੁਲ।
ਇਹ
ਮਤਲਬ ਮੈਂ ਪੋਜ਼ਿਟਿਵ ਹੋ ਕੇ ਗਈ ਸੀ ਤਾਂ ਸਾਹਮਣੇ ਤੋਂ ਵੀ ਮੈਨੂੰ ਪੋਜ਼ਿਟਿਵ ਰਿਸਪੌਂਸ ਆਇਆ।
ਹੂੰ
ਨਾ ਲਓ ਜੀ,
ਉਸ ਤੋਂ ਬਾਅਦ ਇੱਕ ਦਿਨ ਮੈਂ ਵੈਸੇ ਹੀ ਮੈਂ ਕਿਹਾ ਚਲੋ ਆਪਾਂ ਕੁਛ ਡਾਂਸ ਕਰਕੇ ਦੇਖਦੇ ਹਾਂ, ਹਨਾ, ਵੀ ਤੁਸੀਂ ਜਿਹੜਾ ਡਾਂਸ ਹੈ ਨਾ ਉਹ ਵੀ ਕਰਨਾ
ਬਿਲਕੁਲ।
ਬਸ
ਚਾਹੀਦਾ। ਕਿਤੇ ਨਾ ਕਿਤੇ ਜਿਮ ਦੇ ਵਿੱਚ ਜਦੋਂ
ਹੂੰ
ਤੇ ਸਰਕਾਰ ਜਿਹੜਾ ਉਹ ਪੇਟੀ ਚਾਹੀਦਾ ਜਰਨੈਲ ਸਿੰਘ ਮੋੜ
ਲੇਡੀਜ਼ ਆਉਂਦੀਆਂ ਨੇ, ਘਰ ਦੇ ਵਿੱਚੋਂ ਪਤਾ ਨਹੀਂ ਕੀ ਕੁਛ ਸਹਿ ਕੇ, ਹਨਾ, ਉੱਥੇ ਆਉਂਦੀਆਂ, ਕਿਸੇ
ਹਾਂ, ਬਿਲਕੁਲ।
ਤੇ ਬਹੁਤ
ਦੇ ਦਿਮਾਗ 'ਚ ਕੀ ਚੱਲ ਰਿਹਾ, ਕਿਸੇ ਦੇ ਦਿਮਾਗ 'ਚ ਕਿੰਨੀ ਟੈਨਸ਼ਨ ਹੈ,
ਹੂੰ
ਬੋਲੇ ਸੋਹਣਾ।
ਕੋਈ ਸਟ੍ਰੈਸ 'ਚ ਹੈ, ਤਾਂ ਉਹਨਾਂ ਨੂੰ ਮਤਲਬ ਆਪਣੀ ਜ਼ਿੰਦਗੀ ਦਾ ਮਕਸਦ ਹੁੰਦਾ ਆਪਾਂ ਕਿਸੇ ਦੇ ਚਿਹਰੇ ਤੇ ਹਾਸਾ ਲਿਆ ਸਕੀਏ।
ਹਾਂਜੀ, ਸਨਮਾਨ ਕੀਤਾ ਜਾ ਰਿਹਾ ਮੋੜ ਨੂੰ। ਇਹਦੇ ਵੀਰ ਦਾ ਬਹੁਤ ਵੱਡਾ ਸਹਿਯੋਗ ਹੈ, ਜਦੋਂ ਵੀ ਸਾਨੂੰ ਕਿਤੇ ਜ਼ਰੂਰਤ ਹੁੰਦੀ ਆ, ਖੜਦੇ ਸਾਡੇ ਨਾਲ ਤੇ ਹੌਸਲਾ ਬਹੁਤ ਦਿੰਦੇ ਆ।
ਤਾਂ ਮੈਂ ਉਹਨਾਂ ਨੂੰ ਬੈਠੇ ਬੈਠੇ ਐਕਸ਼ਨ ਦੱਸ ਰਹੀ ਸੀ ਤੇ ਉਹ ਕਰ ਰਹੇ ਸੀ, ਤਾਂ ਉਹਨਾਂ ਚੋਂ ਕਈ ਬਹੁਤ ਜ਼ਿਆਦਾ ਖੁਸ਼ ਹੋਏ ਵੀ ਸਾਨੂੰ ਅੱਜ ਬਹੁਤ ਚੰਗਾ ਲੱਗਿਆ, ਅਸੀਂ ਡਾਂਸ ਕੀਤਾ, ਹਨਾ,
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰ ਦਾ।
ਹੂੰ
ਵੀ ਸਾਡੇ ਤੋਂ ਟੈਨਸ਼ਨ ਲੱਥ ਗਈ, ਹਨਾ।
ਹੂੰ
ਤੇ ਮਤਲਬ ਸਾਰੇ ਬਹੁਤ ਜ਼ਿਆਦਾ ਮੈਨੂੰ ਸਪੋਰਟ ਕਰਦੇ ਨੇ।
ਬਸ ਹੁਣ ਤਾਂ ਸੋਲਾਂ ਹਜ਼ਾਰ ਬੈਠੇ ਮੋੜ ਸਾਹਿਬ, ਸੋਲਾਂ ਜੂਨ ਦਾ ਸੋਲ੍ਹਵੀਂ ਤੁਹਾਡੀ ਹੈ।
ਤੇ ਕੋਈ ਵੀ ਹੁਣ ਇਵੈਂਟ ਆਉਂਦਾ, ਚਾਹੇ ਤੀਜ ਦਾ ਆਉਂਦਾ, ਚਾਹੇ ਦੀਵਾਲੀ ਦਾ ਆਉਂਦਾ, ਕੋਈ ਵੀ ਤਿਉਹਾਰ ਆਉਂਦਾ, ਤਾਂ ਉਹ ਪਹਿਲਾਂ ਸਾਰੇ ਤਿਆਰ ਹੁੰਦੇ ਆ ਵੀ ਸਾਨੂੰ ਤਿਆਰੀ ਕਰਾ, ਕੋਰੀਓਗ੍ਰਾਫੀ ਕਰਾ।
ਹਾਂ।
ਓਕੇ।
ਹਾਂਜੀ
ਅੱਛਾ ਮੈਮ, ਜੇ ਗੱਲ ਕਰੀਏ ਹੈਂਡੀਕੈਪਟ ਦੀ, ਜਿੱਦਾਂ ਕਿ ਤੁਸੀਂ ਹਨਾ ਕੋਈ ਜੌਬ ਲਈ ਵੀ ਅਪਲਾਈ ਕੀਤਾ ਹੋਣਾ, ਕਿਉਂਕਿ ਤੁਸੀਂ ਪੀ ਐਚ ਡੀ ਵਗੈਰਾ ਕੀਤੀ ਹੋਈ ਆ ਨਾ, ਕਾਫੀ ਸਟੱਡੀ ਕੀਤੀ ਹੋਈ ਆ, ਤੇ ਜਾਂ ਤੁਸੀਂ ਭੰਗੜਾ ਜਿੰਮ ਟ੍ਰੇਨਰ ਹੋ, ਕਿਤੇ ਵੀ ਜਦੋਂ ਘਰੋਂ ਬੰਦਾ ਬਾਹਰ ਨਿਕਲਦਾ ਤਾਂ ਲੋਕਾਂ ਵੱਲੋਂ ਕੋਈ ਨੈਗੇਟਿਵ ਕਮੈਂਟ ਵੀ ਆਉਂਦੇ ਹੋਣਗੇ ਵੀ ਯਾਰ ਤੂੰ ਵੀਲ ਚੇਅਰ ਤੇ ਬੈਠੀ ਆ, ਕੀ ਕਰ ਲੇਂਗੀ, ਲੱਤਾਂ ਤੇਰੀਆਂ ਕੰਮ ਨਹੀਂ ਕਰਦੀਆਂ, ਲੋਕ ਇਦਾਂ ਦਾ ਕੁਝ ਵੀ ਬੋਲਦੇ ਨੇ?
ਹਾਂਜੀ ਹਾਂਜੀ, ਬਹੁਤ ਵਾਰੀ ਮਤਲਬ ਇਹ ਕੁਝ ਸੁਣਨ ਨੂੰ ਮਿਲਿਆ।
ਹੂੰ
ਰੀਸੈਂਟਲੀ ਮੈਂ ਤੁਹਾਨੂੰ ਦੋ ਇੰਸੀਡੈਂਟ ਦੱਸਦੀ ਹਾਂ ਕਿ ਪਟਿਆਲਾ ਦੇ ਵਿੱਚ ਪਟਿਆਲਾ ਹਾਰਟ ਹਸਪੀਟਲ ਹੈ, ਹਨਾ, ਮੈਂ ਰਿਜ਼ਿਊਮ ਆਪਣਾ ਸੈਂਡ ਕੀਤਾ ਹੋਇਆ ਸੀ, ਜਿਹੜੇ ਉਹ ਜੌਬ ਲਗ ਕਾਉਂਸਲੇਸ਼ਨ ਵਾਲੇ ਹੁੰਦੇ ਆ, ਤਾਂ ਉਹਨਾਂ ਦੇ ਥਰੂ ਮੈਨੂੰ ਕਾਲ ਆਈ ਡਾਕਟਰ ਦੀ ਕਿ ਅਸੀਂ ਨਾ ਜੌਬ ਹੈ ਇੱਥੇ, ਸੀਟਿੰਗ ਜੌਬ ਹੈ, ਮੇਰੇ ਨਾਲ ਰੂਮ ਦੇ ਵਿੱਚ ਬੈਠ ਕੇ ਕੰਮ ਕਰਨਾ, ਤੁਸੀਂ ਆ ਜਾਓ, ਹਨਾ।
ਹੂੰ ਹੂੰ
ਤੇ ਜਦੋਂ ਮੈਂ ਉੱਥੇ ਪਹੁੰਚੀ, ਮੈਂ ਆਪਣੇ ਮਤਲਬ ਰਿਜ਼ਿਊਮ ਦੇ ਉੱਤੇ ਮੈਂਸ਼ਨ ਕੀਤਾ I am on wheel chair, ਹਨਾ, ਕਿ ਕਿਸੇ ਨੂੰ ਕੋਈ ਗੁੰਜਾਇਸ਼ ਨਾ ਰਵੇ, ਹਨਾ, ਪੁੱਛਣ ਦੀ ਵੀ।
ਹੂੰ ਹਾਂ, ਬਿਲਕੁਲ।
ਜਦੋਂ ਮੈਂ ਪਹੁੰਚਾਂ ਤੇ ਜਦੋਂ ਮੈਂ ਉੱਥੇ ਪਹੁੰਚੀ ਤਾਂ ਕਹਿੰਦੀ ਬੇਟੇ ਤੁਸੀਂ ਕਿੱਥੇ ਆ ਗਏ? ਮੈਂ ਕਿਹਾ ਵੀ ਮੈਮ ਮੈਂ ਇੱਥੇ ਹੀ ਹੋਸਪਿਟਲ ਪਹੁੰਚ ਗਈ ਹਾਂ ਬਾਹਰ, ਵੀ ਮੈਨੂੰ ਦੱਸ ਦਿਓ ਕਿੱਧਰ ਆਉਣਾ ਅੰਦਰ।
ਤੇ ਆਏ ਉਹ ਤੇ ਮੈਨੂੰ ਦੇਖ ਕੇ ਕਹਿੰਦੇ ਐਵੇਂ ਦੇਖ ਕੇ, ਓਹੋ ਤੁਸੀਂ ਤਾਂ ਹੈਂਡੀਕੈਪਟ ਹੋ,
ਲਗਾਇਆ ਗਿਆ, ਬਹੁਤ ਲੋਕਾਂ ਨੇ ਸਿਕਿਉਰਿਟੀ ਆਏ, ਕਿਉਂਕਿ ਇਹ ਨਾ ਥੋੜੇ ਥੋੜੇ ਨਾਲ ਹੀ ਪਤਾ ਲੱਗਦਾ। ਜਿੱਦਾਂ ਹੁਣ ਅੱਜ ਸਾਡੀ ਟੀਮ ਵੱਲੋਂ
ਹੂੰ
ਕਹਿੰਦੀ ਮੈਨੂੰ ਤਾਂ ਪਤਾ ਨਹੀਂ ਸੀ, ਜੇ ਪਤਾ ਹੁੰਦਾ ਮੈਂ ਤੁਹਾਨੂੰ ਬੁਲਾਉਂਦੀ ਨਾ।
ਕੀਤਾ ਗਿਆ ਪ੍ਰੋਗਰਾਮ, ਸਾਨੂੰ ਉਮੀਦ ਸੀ ਵੀ
ਹੂੰ
ਮੈਂ ਕਿਹਾ ਮੈਮ ਮੈਂ ਆਪਣੇ ਮਤਲਬ ਰਿਜ਼ਿਊਮੇ ਦੇ ਉੱਤੇ ਮੈਂਸ਼ਨ ਕੀਤਾ
ਤਕਰੀਬਨ ਚਾਰ ਪੰਜ ਸੌ ਬੰਦਾ, ਕਿਉਂਕਿ ਹਰੇਕ ਦੇ ਘਰ ਅੱਗ ਤਾਂ ਲੱਗੀ ਆ, ਪਰ ਉਹ ਸੁਧਾਉਣ ਦੀ ਕੋਸ਼ਿਸ਼ ਹੀ ਨਹੀਂ
ਹੂੰ
ਤੇ ਤੁਸੀਂ ਰੀਡ ਨਹੀਂ ਕੀਤਾ।
ਕਰ ਰਿਹਾ। ਅਗਲਾ ਕਹਿੰਦਾ ਯਾਰ
ਹੂੰ
ਨਹੀਂ ਨਹੀਂ ਕਹਿੰਦੀ ਮੈਂ ਇਕੱਲੀ ਕੁਆਲੀਫਿਕੇਸ਼ਨ ਰੀਡ ਕੀਤੀ ਆ।
ਮੈਂ ਉੱਥੇ ਜਾ ਕੇ ਕੀ ਲੈਣਾ, ਜੇ ਮੈਂ ਨਸ਼ਾ ਛਡਾਊ ਕੈਂਪ ਦੇ ਵਿੱਚ ਜਾਂਦਾ ਗਾ ਤਾਂ
ਹੂੰ
ਮਤਲਬ ਲੋਕਾਂ ਦੀ ਮੈਂਟੈਲਿਟੀ ਕੀ ਆ, ਹਨਾ?
ਅਗਲਾ ਕਹੂ ਪਤਾ ਨਹੀਂ ਇਹਦਾ ਬੱਚਾ ਨਸ਼ਾ ਕਰਦਾ।
ਜੇ ਤੁਸੀਂ ਇੱਕ ਵਧੀਆ ਡਾਕਟਰ ਹੋ, ਹਨਾ,
ਗੱਲ ਇਹ ਨਹੀਂ ਹੈਗੀ, ਸਾਡਾ ਮਕਸਦ ਇਹ ਆ ਜਦੋਂ ਤੁਸੀਂ ਨਸ਼ਾ
ਬਿਲਕੁਲ
ਕਿੰਨੇ ਵੱਡੇ ਅਹੁਦੇ ਤੇ ਬੈਠੇ ਹੋ, ਤੇ ਤੁਸੀਂ ਚੰਗੀ ਤਰ੍ਹਾਂ ਉਹ ਚੀਜ਼
ਛਡਾਊ ਕੈਂਪ ਦੇ ਵਿੱਚ ਆਓਗੇ, ਕੁਛ ਉੱਥੋਂ
ਬਿਲਕੁਲ।
ਰੀਡ ਹੀ ਨਹੀਂ ਕਰ ਰਹੇ।
ਸਿੱਖੋਗੇ, ਹੋ ਸਕਦਾ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ, ਹੋ ਸਕਦਾ ਤੁਹਾਡੇ ਆਸ
ਠੀਕ ਹੈ, ਤੁਸੀਂ ਰੀਡ ਨਹੀਂ ਕੀਤੀ,
ਹੂੰ
ਪੜੋਸ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਸ਼ਾ
ਪਰ ਬੱਚਾ ਜਦੋਂ ਤੁਹਾਡੇ ਸਾਹਮਣੇ ਆਇਆ, ਹਨਾ, ਤੁਸੀਂ
ਹਾਂ,
ਕਰਦਾ ਹੋਵੇ ਤਾਂ ਤੁਸੀਂ ਉਹਨੂੰ ਦੱਸ ਸਕਦੇ ਹੋ।
ਉਹਨੂੰ ਕਿਸੇ ਹੋਰ ਤਰੀਕੇ, ਕਿਸੇ ਹੋਰ ਸ਼ਬਦਾਂ ਨਾਲ ਤੁਸੀਂ ਉਹ ਬੱਚੇ ਨੂੰ
ਇਹੀ ਸਭ ਤੋਂ ਵੱਡੀ ਸੇਵਾ।
ਕਹਿ ਦੋ। ਹਾਂ।
ਰਿਪਲਾਈ ਕਰ ਸਕਦੇ ਹੋ ਨਾ, ਪਰ ਨਹੀਂ, ਤੁਸੀਂ ਸਿੱਧਾ ਹੀ ਸਟ੍ਰੇਟ ਫਾਰਵਰਡ ਕਹਿਣਾ ਤਾਂ ਮਤਲਬ ਉੱਥੇ ਕਿੰਨੇ ਪੇਸ਼ੈਂਟ ਖੜੇ ਨੇ,
ਡਾਲਰ ਇਹ ਨਹੀਂ ਹੈਗਾ ਵੀ ਤੁਸੀਂ ਪੈਸੇ ਦੇ ਕੇ ਸੇਵਾ ਕਰਤੀ, ਤੁਸੀਂ ਬਹੁਤ ਵੱਡੀ ਸੇਵਾ ਕਰਤੀ। ਉਸ ਤੋਂ ਵੱਡੀ ਸੇਵਾ ਇੱਕ
ਹੂੰ
ਕਿੰਨੇ ਸਟੂਡੈਂਟ
ਰਸਤਾ ਵਿਖਾਉਣਾ, ਸਹੀ
ਬਿਲਕੁਲ।
ਖੜੇ ਨੇ, ਹਨਾ।
ਰਸਤਾ ਵਿਖਾਉਣਾ।
ਤਾਂ ਮੈਨੂੰ ਬੜਾ ਐਮਬੈਰਸ ਜਿਹਾ ਫੀਲ ਹੁੰਦਾ ਵੀ ਹਾਏ ਮੈਂ ਇੱਦਾਂ ਦੀ ਹਾਂ ਤਾਂ ਮੈਨੂੰ, ਹਨਾ।
ਕਿਸੇ ਬੰਦੇ ਨੂੰ ਕਿਸੇ ਨੇ ਸਿਲਾਈ ਮਸ਼ੀਨ ਦੀ ਲੈ ਕੇ ਦੇਤੀ, ਉਹਨੂੰ ਰੋਜੀ ਰੋਟੀ ਪਾਦਾ, ਉਹ ਕੁੜੀ ਸਾਡੀ ਧੀ ਭੈਣ ਆਪਣਾ ਕਮਾ ਕੇ ਖਾਣ ਲੱਗ ਗਈ, ਜਦੋਂ ਬਿਲਕੁਲ ਠੀਕ ਹੋਊਗੀ, ਤੰਦਰੁਸਤ ਹੋਊਗੀ, ਤੇ ਉਹਨੂੰ ਕੋਈ
ਤੇ ਚੰਡੀਗੜ੍ਹ ਜਾਂਦੀ ਸੀ ਪ੍ਰਾਈਵੇਟ ਜੌਬ ਲਈ, ਤੇ ਉੱਥੇ ਵੀ ਕਿਹਾ ਜਾਂਦਾ ਹਮਾਰੀ ਟਰਮਸ ਕੰਡੀਸ਼ਨ ਅਲਾਉ ਨਹੀਂ
ਹੂੰ
ਆਲੇ ਦੁਆਲੇ ਕਿਸੇ ਤੋਂ
ਕਰਤੀ, ਹਮ ਆਪਕੋ ਰੱਖ ਨਹੀਂ ਸਕਤੇ।
ਹੂੰ
ਮਤਲਬ ਇੱਦਾਂ ਦੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ।
ਰਾਸ਼ਨ ਮੰਗਣ ਦੀ ਲੋੜ ਵੀ ਨਾ ਹੋਊਗੀ। ਇੱਕ ਬੰਦਾ ਨਸ਼ੇ ਕਰਦਾ, ਉਹਨੂੰ ਤੁਸੀਂ ਉਹਦਾ ਤੇ ਅੱਜ ਕਿਤੇ ਵੀ ਜਗ੍ਹਾ ਲੋੜ ਹੈਗੀ ਨਾ ਸਾਡੇ ਕੋਲ, ਕਿਤੋਂ ਵੀ ਉਹਦਾ ਇਲਾਜ
ਅੱਛਾ, ਮਤਲਬ ਜਿੱਦਾਂ ਕਹਿ ਦਈਏ ਕਿ ਤੁਸੀਂ ਇੰਨੇ ਵੱਡੇ ਹਸਪੀਟਲ ਦੇ ਵਿੱਚ ਜੌਬ ਲਈ ਗਏ,
ਹਾਂਜੀ
ਕਰਵਾ ਕੇ ਉਹਨੂੰ ਸਹੀ ਨਸ਼ਾ ਦਿਖਾ ਕੇ ਉਹ ਠੀਕ ਹੋ ਸਕਦਾ।
ਤਾਂ ਕਹਿ ਲਈਏ ਕਿਤੇ ਨਾ ਕਿਤੇ ਪੜ੍ਹਾਈ ਲਿਖਾਈ ਵੀ ਖੂਹ 'ਚ ਹੀ ਆ,
ਜਿੱਦਾਂ ਕਿ ਸ਼ੇਰਪੁਰ ਦੇ ਵਿੱਚ ਮੁੰਡਾ ਮਰਿਆ ਚਿੱਟੇ ਦੇ
ਹਾਂਜੀ ਬਿਲਕੁਲ।
ਸੱਤਿਆਨਾਸ਼ ਹੀ ਆ, ਜਦੋਂ ਬੰਦੇ ਨੇ ਕੋਈ ਅੰਦਰੋਂ
ਨਾਲ ਮਰਿਆ। ਸਾਡੇ ਹਰਜੀਤ
ਹਾਂਜੀ
ਐਕਟੀਵਿਟੀ ਦੇਖੀ ਵੀ ਨਹੀਂ ਹੈਗੀ।
ਸਿੰਘ ਜੀ ਸਾਦਰ ਬੈਠੇ ਨੇ, ਇਹਨਾਂ ਨੇ ਮੈਨੂੰ ਸਪੈਸ਼ਲ ਫੋਨ ਕੀਤਾ ਵੀ ਉਹਦੀ ਮਾਤਾ ਵੱਲੋਂ ਇਹ ਕਿਹਾ ਗਿਆ ਵੀ ਇਹਨੇ ਮੈਂ ਭੋਗ ਦੇ ਉੱਤੇ ਕੈਂਪ ਲਗਾਉਣਾ ਚਾਹੁੰਦੀ ਹਾਂ ਨਸ਼ਾ ਛਡਾਊ, ਕਿਉਂਕਿ ਜੇ ਮੇਰਾ ਤਾਂ ਮਰ ਗਿਆ, ਹੋ ਸਕਦਾ ਉੱਥੇ ਕੋਈ ਦੇਖ ਕੇ, ਕਿਉਂਕਿ ਜਿਹੜੇ ਉਹਦੇ ਫਰੈਂਡ ਸਰਕਲ ਦੇ ਵਿੱਚ ਬੰਦੇ
ਬਿਲਕੁਲ ਬਿਲਕੁਲ। ਮਤਲਬ ਮੈਨੂੰ ਲੱਗਦਾ ਸੀ ਪੀ ਐਚ ਡੀ ਕਰੂੰਗੀ, ਹਨਾ, ਅੱਗੇ ਪ੍ਰੋਫੈਸਰ ਬਣੂੰਗੀ, ਮੇਰੇ ਸਬਜੈਕਟ ਦੀ ਪੋਸਟ ਆਏਗੀ, ਉਹ ਨਹੀਂ ਆ ਰਹੀ, ਹਨਾ। ਬਟ ਕੀ ਕਹਿੰਦੇ ਨੇ, ਮੈਂ ਭਗਵੰਤ ਮਾਨ ਜੀ ਨੂੰ ਵੀ, ਹਨਾ, ਦੋ ਤਿੰਨ ਵਾਰੀ ਆਪਣੀ ਫਾਈਲ ਬਣਾ ਕੇ ਭੇਜੀ ਆ, ਹਨਾ, ਕਿ
ਜੀ।
ਹੋਣਗੇ ਮੁੰਡੇ ਦੇ ਜਿਹੜਾ ਮਰਿਆ ਸੀਗਾ ਚਿੱਟੇ ਦੇ ਨਾਲ,
ਗੌਰ ਕੀਤਾ ਜਾਵੇ।
ਹੂੰ
ਸਰਕਾਰ ਤੋਂ ਮੈਂ ਮੰਗ ਕੀਤੀ
ਉੱਥੇ ਆਉਣਗੇ।
ਜੀ।
ਕਿ ਮੈਨੂੰ ਨੌਕਰੀ ਦਿੱਤੀ ਜਾਵੇ।
ਤਕਰੀਬਨ ਸਾਡੇ ਕੋਲੇ ਉੱਥੇ ਇਕੱਤੀ ਮੁੰਡੇ ਆਏ ਸੀਗੇ ਜਿਹੜੇ ਕਿ ਪੂਰੀ ਸਹੁੰ ਖਾ ਕੇ ਗਏ ਉੱਥੇ ਵੀ ਅਸੀਂ ਗੁਰੂ ਘਰ ਦੇ ਵਿੱਚ ਸਾਡਾ
ਜਦੋਂ, ਹਨਾ, ਕੀ ਕਹਿੰਦੇ ਨੇ, ਚੰਗੇ ਭਲੇ ਬੰਦੇ ਜਿਨ੍ਹਾਂ ਦੀ ਇੰਨੀ ਸਟੱਡੀ ਵੀ ਨਹੀਂ, ਉਹ
ਹੂੰ
ਕੈਂਪ ਸੀਗਾ ਤੇ ਵੀ ਉਹ ਅਸੀਂ ਨਸ਼ਾ
ਸਿਫਾਰਸ਼ਾਂ ਦੇ ਬੇਸ ਤੇ ਬੈਠੇ ਨੇ।
ਹੂੰ
ਛੱਡਾਂਗੇ।
ਤੇ ਮੈਂ ਮਿਹਨਤ ਵੀ ਕੀਤੀ ਲਾਈਫ 'ਚ, ਹਨਾ, ਮੈਨੂੰ ਪਤਾ ਮੈਂ ਕਿੱਦਾਂ, ਕੀ ਕਹਿੰਦੇ ਨੇ, ਸਕੂਲ ਤੋਂ ਲੈ ਕੇ ਪੀ ਐਚ ਡੀ ਤੱਕ ਦਾ ਸਫ਼ਰ ਮੈਨੂੰ ਹੀ ਪਤਾ ਕਿੱਦਾਂ ਤੈਅ ਕੀਤਾ।
ਚਲੋ ਮੈਂ ਨਹੀਂ ਕਹਿੰਦਾ ਵੀ ਇਕੱਤੀ ਛੱਡ ਗਏ ਹੋਣਗੇ, ਤੇ ਉਹਨਾਂ ਵਿੱਚੋਂ ਜੇ ਪੰਜ ਵੀ ਛੱਡ ਗਏ ਤਾਂ ਉਹ ਕਹਾ ਜਿਹੜਾ ਨਸ਼ਾ ਛਡਾਊ ਕੈਂਪ ਉੱਥੇ ਲੱਗਿਆ ਸੀਗਾ ਉਹ ਬਿਲਕੁਲ ਸੰਪੂਰਨ ਹੋ ਚੁੱਕਿਆ।
ਹੂੰ
ਤੇ ਮਤਲਬ ਅਸੀਂ ਪੜ੍ਹੇ ਲਿਖੇ ਕਿੱਥੇ ਜਾਈਏ?
ਸਾਡਾ ਮਕਸਦ ਇਹੀ ਹੁੰਦਾ ਵੀ ਜੇ ਇੱਕ ਨੂੰ ਵੀ ਸੁਧਾਰ ਲਈਏ,
ਹੂੰ
ਜੇ ਤੁਸੀਂ ਜੌਬ ਨਹੀਂ ਦੇਣੀ ਐਜੂਕੇਟਿਡ ਬੰਦਿਆਂ ਨੂੰ ਤਾਂ ਤਾਂ ਅਸੀਂ
ਦੂਜਾ ਤਾਂ ਉਹਦੇ ਨਾਲ ਦੇਖ ਕੇ ਸੁਧਰਨ ਦੀ ਕੋਸ਼ਿਸ਼ ਕਰੂਗਾ। ਤੇ ਉਸ ਦੇ ਲਈ
ਕਿੱਥੇ
ਕਿੱਥੇ ਜਾਈਏ, ਹਨਾ?
ਵੀ ਅਸੀਂ
ਜਾਈਏ, ਸਹੀ
ਤਾਂ
ਸਪੈਸ਼ਲ ਧੰਨਵਾਦ ਕਰਦੇ ਹਾਂ
ਗੱਲ।
ਮੈਨੂੰ ਬੜਾ ਕਦੇ ਵਾਰੀ ਇਹ ਮਤਲਬ ਨਮੋਸ਼ੀ ਲੱਗਦੀ ਹੈ ਸਰਕਾਰ ਵੱਲੋਂ ਨਾ, ਬਿਲਕੁਲ ਚੰਗਾ ਨਹੀਂ ਲੱਗਦਾ ਕਿ ਤੁਸੀਂ ਜਿਹੜੇ ਬੰਦਾ ਡਿਜ਼ਰਵ
ਸਰਦਾਰ ਹਰਜੀਤ ਸਿੰਘ ਸਾਧੂ ਜੀ ਦਾ ਤੇ ਬਾਕੀ ਸਾਡੀਆਂ ਸਾਰੀਆਂ ਟੀਮਾਂ ਪਹੁੰਚੀਆਂ ਨੇ। ਤੇ ਕੁਝ
ਹੂੰ
ਕਰਦਾ ਤੁਸੀਂ ਉਹਨੂੰ ਚੀਜ਼ ਕਿਉਂ ਨਹੀਂ ਦਿੰਦੇ।
ਸਾਡੇ ਭੈਣ ਭਰਾ ਜਿਨ੍ਹਾਂ ਵੱਲੋਂ ਸੇਵਾ ਸਹਿਯੋਗ ਕੀਤਾ ਗਿਆ ਇੱਥੇ ਅਮਰਜੀਤ ਸਿੰਘ ਖੈਰਾ, ਜਿੱਦਾਂ ਹੋਰ ਕਾਫੀ ਭੈਣ ਭਰਾ ਸਾਡੇ ਨੇ ਜਿਹੜੇ ਪ੍ਰੋਗਰਾਮ ਦੇ ਵਿੱਚ ਨਹੀਂ
ਹੂੰ ਜੀ। ਅੱਛਾ ਮੈਮ, ਮਤਲਬ ਜਦੋਂ ਲੋਕਾਂ ਵੱਲੋਂ ਇਦਾਂ ਦੇ ਮਾੜੇ ਕਮੈਂਟਸ ਆਉਂਦੇ ਸੀਗੇ ਤੁਹਾਨੂੰ ਵੀ ਯਾਰ ਤੂੰ
ਹਾਂਜੀ।
ਪਹੁੰਚ ਸਕੇ,
ਵੀਲ ਚੇਅਰ ਤੇ ਆ,
ਹੂੰ
ਅਸੀਂ ਉਹਨਾਂ ਦਾਨੀ ਸੱਜਣਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਹੈਂਡੀਕੈਪਟ ਆ, ਨਹੀਂ ਤੂੰ ਜੌਬ ਵਗੈਰਾ ਕਰ ਸਕਦੀ, ਤਾਂ ਕਿਤੇ ਨਾ ਕਿਤੇ ਪੇਰੈਂਟਸ ਵੀ ਮਨ ਦੁਖੀ ਕਰ ਲੈਂਦੇ ਹੋਣਗੇ ਵੀ ਨਹੀਂ ਤੂੰ ਬਹਿ ਜਾ ਘਰੇ, ਤੂੰ ਨਹੀਂ ਕੁਛ
ਜਿੱਦਾਂ ਕਿ ਲਵਪ੍ਰੀਤ ਵੀਰ ਸਾਡੇ ਕੈਨੇਡਾ ਤੋਂ, ਜਗਜੀਤ ਸਿੰਘ ਲਾਲ ਜੀ, ਹਰਜੀਤ ਸਿੰਘ ਜੀ, ਹੋਰ ਕਾਫੀ ਸਾਡੇ ਭੈਣ ਭਰਾ ਨੇ ਜਿਹੜੇ ਸਾਨੂੰ
ਹੂੰ ਹੂੰ ਹੂੰ
ਕਰ ਸਕਦੀ, ਜਾਂ ਪੇਰੈਂਟਸ ਵੱਲੋਂ ਪੂਰੀ ਫੁੱਲ ਸਪੋਰਟ ਸੀ?
ਬੈਕ ਸਪੋਰਟ ਦਿੰਦੇ ਆ। ਕਈ ਵਾਰੀ ਇਹ ਹੁੰਦਾ ਵੀ ਪਤਾ ਨਹੀਂ ਜਿਹੜੇ ਜਿਹੜੇ ਮੂਹਰੇ ਜਾ ਕੇ ਫਿਰਦੇ ਆ, ਪਤਾ ਨਹੀਂ ਇਹੀ ਕਰਦੇ ਫਿਰਦੇ ਆ।
ਨਹੀਂ, ਪੇਰੈਂਟਸ ਪਤਾ ਕੀ ਹੈ, ਇੱਕ ਏਜ ਤੱਕ ਉਹ ਸਪੋਰਟ ਕਰਦੇ ਨੇ, ਹਨਾ।
ਹੂੰ
ਨਹੀਂ, ਇਹਦੇ ਪਿੱਛੇ ਬਹੁਤ ਵੱਡੀ ਤਾਕਤ ਆ ਸਾਡੇ ਭੈਣ ਭਰਾਵਾਂ ਦੀ,
ਉਹਨਾਂ ਨੇ ਪੜ੍ਹਾਤਾ ਲਿਖਾਤਾ, ਜਿੱਦਾਂ ਮੇਰੇ ਪਾਪਾ ਨਹੀਂ ਹੈਗੇ, ਹਨਾ, ਮੈਂ ਬੀਏ
ਅੱਛਾ।
ਜਿਨ੍ਹਾਂ ਦਾ ਸਾਨੂੰ
ਫਸਟ ਈਅਰ 'ਚ ਸੀ ਜਦੋਂ ਮੇਰੇ
ਓਕੇ।
ਸਹਿਯੋਗ ਤੇ ਸਾਥ ਬੜਾ ਰਹਿੰਦਾ।
ਪਾਪਾ ਦੀ ਡੈਥ ਹੋ ਗਈ ਸੀ।
ਸਾਡੀ ਪਿੰਡ ਦੇ ਜਿੱਦਾਂ
ਓਕੇ।
ਤਾਂ ਉਸ ਤੋਂ ਬਾਅਦ ਜਿਹੜਾ ਮਦਰ ਨੇ ਬਹੁਤ ਔਕੜਾਂ ਦਾ ਸਾਹਮਣਾ
ਮੋਹਨ ਸਾਹਿਬ ਕਹਿੰਦੇ ਨੇ, ਹਰ ਟਾਈਮ ਸਾਨੂੰ ਕਹਿੰਦੇ ਦੱਸੋ ਜਿਹੜੀ ਕੋਈ ਸੇਵਾ। ਇਹ ਜ਼ਰੂਰੀ ਨਹੀਂ ਹੁੰਦਾ ਵੀ
ਸਾਹਮਣਾ ਕੀਤਾ।
ਕਰਕੇ ਮੈਨੂੰ ਸਟੱਡੀ ਕਰਵਾਈ, ਹਨਾ।
ਉਹਨਾਂ ਨੇ ਕਹਿਤਾ ਕਿ ਅਸੀਂ ਮੰਗ ਲਈਏ,
ਹੂੰ
ਠੀਕ ਹੈ, ਬ੍ਰਦਰ ਦੀ ਜੌਬ ਨਹੀਂ ਲੱਗੀ ਛੇ ਸਾਲ, ਮੈਂ ਕਿੱਦਾਂ ਅੱਗੇ ਸਟੱਡੀ ਕੀਤੀ, ਹਨਾ।
ਕਿਉਂਕਿ ਅਸੀਂ ਗਰਭ ਦੇ ਨਾਲ ਬੱਚੀ ਹੁੰਦੀ ਹੈ। ਜਦੋਂ ਕਿਤੇ ਸਾਡਾ ਹੱਥ ਨਹੀਂ ਪੈਂਦਾ ਤਾਂ ਅਸੀਂ ਉਹਨਾਂ ਨੂੰ ਆਪ ਫੋਨ ਕਰਦੇ ਨੇ, ਸਰ ਵੀ ਸਾਨੂੰ ਆਹ ਚੀਜ਼ ਦੀ ਜ਼ਰੂਰਤ ਹੈ।
ਤੇ ਉਹਨਾਂ ਦਾ ਕੰਮ ਹੈ ਪੜ੍ਹਾਉਣਾ ਲਿਖਾਉਣਾ,
ਜੀ।
ਤੇ ਸਾਡੇ
ਠੀਕ ਹੈ, ਅੱਗੇ
ਹੂੰ
ਜਿੰਨੇ ਵੀ ਕਦਮ ਚੱਲ ਕੇ ਆਏ ਨੇ, ਤਹਿ ਦਿਲ ਤੋਂ ਸਾਡੇ ਵੀਰ ਕਿਸਾਨ ਯੂਨੀਅਨ ਵਾਲੇ ਜੋ
ਆਪਣੀ ਮਿਹਨਤ ਕਰਕੇ ਜੌਬ ਲੱਗਣਾ ਜੋ ਉਹ ਸਾਡਾ ਹੀ ਕੰਮ ਹੈ, ਹਨਾ।
ਹੂੰ
ਤਾਂ ਕਿਤੇ ਨਾ ਕਿਤੇ ਆ ਕੇ ਉਹਨਾਂ ਦੇ ਦਿਲ 'ਚ ਬਸ ਇੱਕ ਗੱਲ ਹੁੰਦੀ ਹੈ ਕਿ ਮੇਰਾ ਬੱਚਾ ਇਸ ਕੰਡੀਸ਼ਨ 'ਚ ਆ ਕੇ ਇੰਨਾ ਪੜ੍ਹਿਆ ਲਿਖਿਆ, ਫਿਰ ਵੀ ਉਹਨੂੰ ਸਰਕਾਰ ਜੌਬ ਨਹੀਂ ਦੇ ਰਹੀ,
ਸਵੇਰ ਤੋਂ ਪਾਣੀ ਦੀ ਸੇਵਾ, ਛਬੀਲ ਦੀ, ਚਾਹ ਪਾਣੀ ਦੀ ਇਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਆ। ਅਸੀਂ ਇਹਨਾਂ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜੱਸੀ ਡੀਜੀ ਵੀਰ ਸਾਡਾ ਤੇ ਸਾਡੇ
ਹੂੰ
ਫਿਰ ਉਹਨਾਂ ਦਾ ਕਿਤੇ ਨਾ ਕਿਤੇ ਮਨ ਦੁਖੀ ਹੁੰਦਾ।
ਜੋ ਟੀਮ ਦੇ ਮਾਲਕ ਜਗਤਾਰ ਸਿੰਘ ਜੀ, ਤੇਜੀ ਜੀ।
ਹੂੰ ਅੱਛਾ ਮੈਮ, ਲਾਸਟ ਦੇ ਵਿੱਚ ਉਹਨਾਂ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਛ ਆ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਕਾਮਯਾਬ ਨਹੀਂ ਹੈਗੇ, ਹਨਾ? ਪਤਾ ਨਹੀਂ ਉਹਨਾਂ ਦੀ ਕੋਈ ਆਪਣੀ ਗਲਤੀ ਆ ਜਾਂ ਕਿਵੇਂ ਨਾ ਕਿਵੇਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਤੁਹਾਨੂੰ ਬਹੁਤ ਖੂਬਸੂਰਤ ਜ਼ਿੰਦਗੀ ਬਖਸ਼ੀ ਆ ਉਹਨੇ, ਅਤੇ ਹਮੇਸ਼ਾ ਪੋਜ਼ੀਟਿਵ ਰਹੋ, ਅੱਗੇ ਵੱਧਦੇ ਰਹੋ।
ਹੂੰ।
ਜਿਹੜੇ ਤੁਹਾਡੇ ਸੁਪਨੇ ਨੇ ਹੈ ਨਾ, ਉਹਨਾਂ ਨੂੰ ਪੂਰਾ ਕਰਨ ਲਈ ਕੋਈ ਹੋਰ ਨਹੀਂ ਆਊਗਾ, ਤੁਹਾਨੂੰ ਖੁਦ ਹੀ ਮਿਹਨਤ ਕਰਨੀ ਪੈਣੀ ਆ ਅਤੇ ਮਿਹਨਤ ਕਰੋਗੇ ਅਤੇ ਆਪਣੇ ਸੁਪਨੇ ਪੂਰੇ ਕਰੋਗੇ। Thank.